ਕਿਵੇਂ ਬਈ ਅਮਨੇ?
ਠੀਕ ਹੈ, ਠੀਕ ਹੈ ਬਾਈ, ਵਧੀਆ।
ਕੀ ਮਾਹੌਲ ਲੱਗਦਾ ਨਿਊਜ਼ੀਲੈਂਡ ਦਾ?
ਮਾਹੌਲ ਬਾਈ ਤੂੰ ਆਹ ਦੇਖ ਲੈ ਵੀ ਹੁਣ ਇੱਧਰ ਚੰਬੇ ਦੀਆਂ ਵਾਦੀਆਂ ਵੀ ਹੈਗੀਆਂ ਇੱਥੇ, ਹਨਾ?
ਹਾਂ।
ਤੇ ਤੂੰ ਇੱਧਰ ਸਾਰੇ ਅੱਗੇ ਆਪਾਂ ਜਿਵੇਂ ਹੁਣ ਦਿਖਾਉਂਦੇ ਜਾਂਦੇ ਆਪਣੇ ਸਰੋਤਿਆਂ ਨੂੰ, ਆਪਣੇ ਫੇਸਬੁੱਕ ਤੇ ਜਿਹੜੇ ਸਾਰੇ ਵੀਰ ਭਰਾ ਆਪਣੇ ਨਾਲ ਜੁੜੇ ਹੋਏ ਆ, ਵੀ ਤੁਸੀਂ ਦੇਖ ਲਓ ਬਾਈ, ਇੱਥੇ ਸਾਰੀ ਗ੍ਰੀਨਰੀ ਹੀ ਗ੍ਰੀਨਰੀ ਆ। ਹੁਣ ਤੁਹਾਨੂੰ ਅੱਜ ਜਾਇਜ਼ਾ ਕਰਾਉਣੇ ਆ ਗੱਡੀ ਤੇ ਮਾੜਾ ਮੋਟਾ, ਤੇ ਤੁਸੀਂ ਆਹ ਸਾਡੇ ਸ਼ਾਰਟ ਵਲੌਗ ਦੇ ਵਿੱਚ ਬਣੇ ਰਹੋ। ਤੇ ਹੋਰ ਦੱਸੋ ਤੁਸੀਂ ਵੀ ਕੀ ਕੀ ਚੀਜ਼ਾਂ ਦੇਖਣੀਆਂ ਚਾਹੁੰਦੇ ਹੋ ਨਿਊਜ਼ੀਲੈਂਡ ਦੀਆਂ। ਆਹ ਜਿੱਦਾਂ ਇੱਥੇ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ, ਇੱਥੇ ਵੈਨਾਂ ਲੱਗੀਆਂ ਹੁੰਦੀਆਂ ਗੋਰਿਆਂ ਦੀਆਂ।
ਕੈਰੀ ਵੈਨਾਂ।
ਹਾਂ, ਕੈਰੀ ਵੈਨਾਂ ਜਿਹੜੀਆਂ ਤੁਸੀਂ ਦੇਖੀ ਜਾਂਦੇ, ਆਪਾਂ ਸਲੋ ਕਰ ਲੈਂਦੇ ਗੱਡੀ, ਮਾੜੇ ਦਿਖਾਲ ਸਾਰਿਆਂ ਨੂੰ। ਤੇ ਇੱਥੇ ਜਿਵੇਂ ਘਰ ਨਹੀਂ ਲੈਂਦੇ ਕਈ ਗੋਰੇ, ਆਹ ਵੈਨਾਂ ਦੇ ਵਿੱਚ ਹੀ ਰਹਿੰਦੇ ਆ ਇੱਥੇ। ਆਹ ਜਿਹੜੀਆਂ ਸਾਰੀਆਂ ਵੈਨਾਂ ਲੱਗੀਆਂ ਹੋਈਆਂ ਖੁੱਲੇ ਏਰੀਏ ਦੇ ਵਿੱਚ, ਇਹ ਉਹਦੇ ਵਾਸਤੇ ਹੀ ਆ। ਇਹਦੇ ਵਿੱਚ ਹੀ ਸਾਰਾ ਕੁਝ ਬਣਿਆ ਹੁੰਦਾ।
ਇਹ ਬਾਈ ਜਿਹੜੀ ਆਹ ਥਾਂ ਹੈ, ਇਹ ਗਵਰਨਮੈਂਟ ਦੀ ਹੁੰਦੀ ਹੈ ਨਾ?
ਹਾਂ, ਇਹ ਬਾਈ ਗਵਰਨਮੈਂਟ ਦੀ ਹੁੰਦੀ ਹੈ, ਇਹ ਇਹਨਾਂ ਨੂੰ ਪੇ ਕਰਨੇ ਪੈਂਦਾ। ਇੱਧਰ ਆਹ ਡੈਰੀ ਫਾਰਮ ਆ ਗਿਆ ਬਾਈ, ਆਹ ਦੇਖ, ਆਹ ਜਿਵੇਂ ਡੈਰੀ ਫਾਰਮ ਆ ਇੱਥੇ।
ਠੀਕ ਹੈ ਬਾਈ।
ਤੇ ਆਹ ਆਪਾਂ ਹੁਣ ਜਾਂਦੇ ਆ ਤਾਹਾਂ ਨੂੰ, ਤੁਹਾਨੂੰ hills ਦਿਖਾਉਣੇ ਆ ਅੱਗੇ ਜਾ ਕੇ। ਪਰ ਇੱਥੇ ਜਿੱਥੇ ਵੀ ਆਪਾਂ ਦੇਖੀਏ ਨਾ, ਗ੍ਰੀਨਰੀ ਬਾਈ ਬਹੁਤ ਜ਼ਿਆਦੇ ਆ,
ਇਹਨਾਂ ਨੇ ਕਹਿਣ ਦਾ ਮਤਲਬ ਆ ਵੀ ਕੁਦਰਤ ਨਾਲ ਛੇੜਛਾੜ ਨਹੀਂ ਕੀਤੀ।
ਕੋਈ ਛੇੜਛਾੜ ਨਹੀਂ ਬਾਈ। ਜਿਵੇਂ ਇਹਨਾਂ ਦੀਆਂ ਆਪਾਂ ਸੁਣਦੇ ਆਏ ਆ ਜਾਂ ਦੇਖਦੇ ਆਏ ਆ ਵੀ ਜਿਵੇਂ ਇਹਨਾਂ ਦੀ ਸੜਕਾਂ ਸੀ ਨਾ, ਉਵੇਂ ਹੀ ਰੱਖੀਆਂ ਇਹਨਾਂ ਨੇ, ਉੱਚੀਆਂ ਨੀਵੀਆਂ। ਤੁਸੀਂ ਹੁਣ ਦੇਖ ਲਓ ਵੀ ਕੋਈ ਵੀ ਪੱਧਰ ਹੈ ਨਹੀਂ, ਪਰ ਸੜਕਾਂ ਦਾ ਲੈਵਲ ਉਵੇਂ ਵਧੀਆ ਹੁੰਦਾ, ਪਰ ਕਿਤੇ ਉੱਚੀ ਹੈ ਕਿਤੇ ਨੀਵੀਂ ਹੈ, ਐਂ ਚੱਲੀ ਜਾਂਦਾ।
ਹਾਂ
ਐਂ ਨਹੀਂ ਇਹਨਾਂ ਨੇ ਵੀ ਆਪਣੇ ਤਾਂ ਜਿਵੇਂ ਹੁਣ ਬਾਈ ਬਰਾਬਰ ਹੋਣਾ ਚਾਹੀਦਾ ਜਮਾਂ ਹੀ ਐਨ ਵੀ ਕੋਈ ਫਰਕ ਹੀ ਨਾ ਵੀ ਨੀਵੀਂ ਆ ਇੱਥੋਂ ਸੜਕ, ਉਹ ਖਰਾਬ ਆ ਕੰਮ। ਇੱਥੇ ਉਵੇਂ ਦਾ ਉਵੇਂ ਹੀ ਹੈ। ਮੀਂਹ ਮੂੰਹ ਵੀ ਇੰਨਾ ਪੈਂਦਾ ਬਾਈ ਇੱਥੇ, ਗੱਲਾਂ ਹੀ ਛੱਡ ਦੇ, ਤੇ ਨਾ ਹੀ ਇੱਥੇ ਮੀਂਹ ਦਾ ਪਤਾ ਲੱਗਦਾ ਭਰਾਵਾ।
ਹਾਂ, ਵੈਦਰ ਤਾਂ ਫਿਰ ਵੀਰੇ ਗ੍ਰੀਨਰੀ ਤੇ ਉੱਤੋਂ ਸਮੁੰਦਰ ਦੇ ਕੰਢੇ ਆ ਗਿਆ, ਵੈਦਰ ਤਾਂ ਇਦਾਂ ਹੀ ਰਹਿਣਾ ਇੱਥੇ ਫਿਰ।
ਜਮਾਂ ਜਮਾਂ ਬਾਈ, ਸਮੁੰਦਰ ਇੱਧਰ ਦੇਖਣ ਵਾਲਾ ਸੀ, ਹੁਣ ਆਪਾਂ ਉਧਰ ਦੂਰ ਵਾਲਾ ਦਿਖਾ ਨਹੀਂ ਸਕਦੇ। ਆਹ ਦੇਖੋ ਹੁਣ ਇੱਧਰ ਢਾਲ ਜੀ, ਹੁਣ ਗੱਡੀ ਤਾਂਹ ਨੂੰ ਚੜ ਜਾਣੀ ਹੈ ਤੇ ਅੱਗੇ ਆਪਾਂ ਦਿਖਾਉਣੇ ਫੇਰ ਤਾਂਹ ਨੂੰ ਚੜ ਜਾਣੀ ਗੱਡੀ ਇੱਥੇ।
ਹਾਂਜੀ ਵੀਰੇ।
ਤੇ ਸਾਰੇ ਬੰਨੇ ਤੁਸੀਂ ਦੇਖੋ ਵੀ ਗ੍ਰੀਨਰੀ ਹੀ ਗ੍ਰੀਨਰੀ ਆ। ਤੇ ਹੋਰ ਫੇਸਬੁੱਕ ਵਾਲੇ ਮਿੱਤਰ ਭਰਾਵੋ, ਦੱਸੋ ਤੁਸੀਂ ਕੀ ਕੀ ਚੀਜ਼ਾਂ ਦੇਖਣੀਆਂ ਚਾਹੁੰਦੇ ਨਿਊਜ਼ੀਲੈਂਡ ਦੇ ਵਿੱਚ, ਆਪਾਂ ਉਹੀ ਦਿਖਾਵਾਂਗੇ ਤੁਹਾਨੂੰ। ਆਪਾਂ ਨਿਊਜ਼ੀਲੈਂਡ ਬਾਰੇ ਤੁਹਾਨੂੰ ਇੱਕ ਇੱਕ ਚੀਜ਼ ਘਰੇ ਬੈਠੇ ਜਾਣੂ ਕਰ ਦਿਆਂਗੇ, ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਆਹ ਦੇਖੋ ਯਾਰ ਕਿੱਡਾ ਘੈਂਟ ਮਾਹੌਲ ਆ ਇੱਥੇ, ਹਨਾ? ਬਣਦੀ ਹੈ ਨਾ ਗੱਲ। ਤੇ ਅੱਜ ਦੀ ਆਪਾਂ ਇੰਨੀ ਕੁ ਪਾਵਾਂਗੇ ਵੀਡੀਓ, ਕੱਲ ਨੂੰ ਆਪਾਂ ਨਵੀਂ ਵੀਡੀਓ ਪਾਉਂਦੇ ਆ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ।